ਜਿਹੜਾ ਤਲਾਅ ਆ, ਸਰੋਵਰ ਆ, ਉਹਦੇ ਵਿੱਚ ਮਤਲਬ ਕਾਂ ਵੜਦਾ ਤੇ ਚਿੱਟਾ ਹੋ ਕੇ ਬਾਹਰ ਨਿਕਲਦਾ। ਸਭ ਤੋਂ ਪਹਿਲਾ ਸਵਾਲ, ਕੀ ਕਾਂ ਦਾ ਕਾਲਾ ਹੋਣਾ ਬਿਮਾਰੀ ਆ? ਜੇ ਮੰਨ ਲਓ ਜਿੰਨੇ ਵੀ ਇਸ ਸੰਸਾਰ ਦੇ ਵਿੱਚ ਕਾਂ ਨੇ, ਸਾਰੇ ਕਾਲੇ ਨੇ, ਹਨਾ? ਕੀ ਉਹ ਜਿੰਨੇ ਵੀ ਕਾਲੇ ਕਾਂ ਨੇ, ਉਹ ਕੀ ਬਿਮਾਰ ਨੇ? ਮਤਲਬ ਉਹਨਾਂ ਨੂੰ ਠੀਕ ਹੋਣ ਵਾਸਤੇ ਸਰੋਵਰ ਦੇ ਵਿੱਚ ਚੁੱਭੀ ਲਾਣੀ ਪਏਗੀ, ਠੀਕ ਫੇਰ ਹੀ ਉਹ ਠੀਕ ਹੋਣਗੇ। ਕਾਂ ਵੀ ਉਹੀ ਹੈ, ਸਰੋਵਰ ਵੀ ਉਹੀ ਹੈ। ਅੱਜ ਫਿਰ ਕਾਲੇ ਕਾਂ ਚਿੱਟੇ ਕਿਉਂ ਨਹੀਂ ਹੋ ਰਹੇ? ਅੱਜ ਕਿਉਂ ਨਹੀਂ ਹੋ ਰਹੇ? ਹੁਣ ਸਰੋਵਰ ਵੀ ਉਹੀ ਹੈ ਤੇ ਉੱਥੇ ਭਗਤ ਪੂਰਨ ਸਿੰਘ ਦਾ ਪਿੰਗਲਵਾੜਾ ਵੀ ਉਹੀ ਹੈ। ਫਿਰ ਸਵਾਲ ਹੋ ਜਾਂਦਾ ਨਾ, ਫਿਰ ਤਾਂ ਪਿੰਗਲਵਾੜੇ ਦੀ ਜ਼ਰੂਰਤ ਨਹੀਂ ਸੀ ਪੈਣੀ। ਜੇ ਇੱਕ ਪਿੰਗਲਾ ਠੀਕ ਹੋ ਸਕਦਾ, ਬਾਕੀ ਵੀ ਠੀਕ ਹੋ ਸਕਦੇ ਨੇ। ਚਲੋ ਮੰਨ ਲਓ ਸਮਾਂ ਪਿਆ ਕਰਕੇ ਤਰਕ ਦਿੱਤਾ ਜਾਂਦਾ ਕਿ ਬੰਦਿਆਂ ਦੀ ਸ਼ਰਧਾ ਘਟ ਗਈ, ਕੀ ਕਾਵਾਂ ਦੀ ਸ਼ਰਧਾ ਵੀ ਘਟ ਗਈ ਹੈ? ਕਾਵਾਂ ਦੀ ਸ਼ਰਧਾ 'ਚ ਵੀ ਫਰਕ ਪੈ ਗਿਆ, ਕਾਂ ਚਿੱਟੇ ਕਿਉਂ ਨਹੀਂ ਹੋ ਰਹੇ? ਬਣਾਈ ਜਾ BIBI RAJNI ਤੇ 100 ਵਾਰ ਫਿਲਮ ਬਣਾਓ, ਪਰ ਸਿੱਖੀ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ। ਮੈਂ ਸੰਗਤ ਨੂੰ ਇਹੀ ਸੁਚੇਤ ਕਰਨਾ ਚਾਹੁੰਦਾ ਕਿ ਬਿਲਕੁਲ ਕਾਲਪਨਿਕ ਕਹਾਣੀ ਹੈ, ਮਿਥਿਹਾਸਕ ਹੈ, ਬਣਾਈ ਹੋਈ ਸਟੋਰੀ ਹੈ ਤੇ ਸਟੋਰੀਆਂ ਦਾ ਸੰਬੰਧ ਗੁਰਮਤਿ ਦੇ ਨਾਲ ਨਹੀਂ ਹੁੰਦਾ। ਸਾਡਾ ਬਹੁਤ ਅਣਮੁੱਲਾ ਤੇ ਵੱਡਾ ਇਤਿਹਾਸ ਹੈ, ਸਾਨੂੰ ਇਤਿਹਾਸ ਦੇ ਨਾਲ ਜੁੜਨ ਦੀ ਜ਼ਰੂਰਤ ਹੈ। ਸਾਡਾ ਇਤਿਹਾਸ ਪੜ੍ਹੋ, BIBI RAJNI ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਇੱਕ ਕਾਲਪਨਿਕ ਪਾਤਰ ਹੈ BIBI RAJNI, ਉਹਦੇ ਤੇ ਇੱਕ ਫਿਲਮ ਬਣਨ ਜਾ ਰਹੀ ਹੈ। ਵੈਸੇ ਅਨੇਕਾਂ ਕਾਲਪਨਿਕ ਪਾਤਰ ਹਨ, ਉਹਨਾਂ ਤੇ ਫਿਲਮਾਂ ਬਣਦੀਆਂ ਆਈਆਂ ਨੇ ਤੇ ਬਣ ਰਹੀਆਂ ਨੇ ਤੇ ਅਗਾਂਹ ਵੀ ਬਣਨੀਆਂ ਨੇ। ਮੈਂ ਸਪੈਸ਼ਲ BIBI RAJNI ਉੱਤੇ ਜਿਹੜੀ ਫਿਲਮ ਬਣਦੀ ਆ, ਉਹਦੇ ਤੇ ਕਿਉਂ ਵੀਡੀਓ ਬਣਾ ਰਿਹਾ? ਕਿਉਂਕਿ ਉਹਨੂੰ ਸਿੱਖ ਧਰਮ ਦੇ ਨਾਲ ਜੋੜਿਆ ਜਾਂਦਾ। ਮੇਰੀ ਇਹ ਵੀਡੀਓ ਜਿਹੜੇ ਜਾਣਨਾ ਚਾਹੁੰਦੇ ਨੇ, ਜਿਹੜੇ ਕੁਝ ਸਿੱਖਣਾ ਚਾਹੁੰਦੇ ਨੇ, ਮੈਂ ਇਹ ਵੀਡੀਓ ਮੇਰੀ ਉਹਨਾਂ ਲਈ ਹੈ। ਜਿਹੜੇ ਬਿਨਾਂ ਸੋਚੇ ਸਮਝਿਆ ਮਤਲਬ ਗਾਲਾਂ ਕੱਢਦੇ ਆ, ਉਹਨਾਂ ਲਈ ਨਹੀਂ ਹੈ। ਤੁਹਾਡੇ ਲਈ ਇੱਕ ਬੜਾ ਵਧੀਆ ਆਪਸ਼ਨ ਹੈ ਸਕਿਪ, ਇਸ ਵੀਡੀਓ ਨੂੰ ਤੁਸੀਂ ਸਕਿਪ ਕਰ ਸਕਦੇ ਹੋ। ਆਪਾਂ ਗੱਲ ਕਰਦੇ BIBI RAJNI ਬਾਰੇ। ਇਹ ਇੱਕ ਕਾਲਪਨਿਕ ਪਾਤਰ ਹੈ, ਇੱਕ ਸਟੋਰੀ ਘੜੀ ਗਈ ਹੈ। ਕਿਉਂ ਸਟੋਰੀ ਘੜੀ ਗਈ ਹੈ? ਸਿੱਖੀ ਨੂੰ ਢਾਹ ਲਾਉਣ ਵਾਸਤੇ, ਗੁਰੂ ਸਾਹਿਬ ਜੀ ਦੀ ਸ਼ਖਸੀਅਤ ਨੂੰ ਢਾਹ ਲਾਉਣ ਵਾਸਤੇ ਇਹੋ ਜਿਹੀਆਂ ਸਟੋਰੀਆਂ ਘੜੀਆਂ ਜਾਂਦੀਆਂ ਨੇ ਤੇ ਬਣਾਈਆਂ ਜਾਂਦੀਆਂ ਨੇ। ਪਰ ਗਾਹੇ ਬਗਾਹੇ ਵੱਡੇ ਵੱਡੇ ਸਿੱਖ ਪ੍ਰਚਾਰਕ ਵੀ ਇਹਨਾਂ ਨੂੰ ਸੁਣਾਉਂਦੇ ਨੇ ਤੇ ਬੜੇ ਚਾਅ ਦੇ ਨਾਲ, ਬੜੇ ਮਾਣ ਦੇ ਨਾਲ ਸੁਣਾਉਂਦੇ ਨੇ। ਹਾਲਾਂਕਿ ਇਹਨੂੰ ਸੁਣਾਉਣਾ ਕੋਈ ਮਾਣ ਵਾਲੀ ਗੱਲ ਨਹੀਂ, ਗੁਰੂ ਰਾਮਦਾਸ ਸਾਹਿਬ ਜੀ ਦੀ ਸ਼ਖਸੀਅਤ ਨੂੰ ਢਾਹ ਲੱਗਦੀ ਹੈ। ਕਿਵੇਂ ਢਾਹ ਲੱਗਦੀ ਹੈ, ਆਪਾਂ ਇਸੇ ਤੇ ਹੀ ਗੱਲ ਕਰਨੀ ਹੈ। ਤੁਸੀਂ ਦੇਖੋ, ਉਹ ਸਾਰੀ ਸਟੋਰੀ ਤੁਸੀਂ ਜਾਣਦੇ ਹੋ BIBI RAJNI ਵਾਲੀ। ਤੁਸੀਂ ਉਹ ਇੱਕ ਪਹਿਲਾਂ ਵੀ ਫਿਲਮ ਬਣੀ ਸੀ, ਉਹ ਤੁਸੀਂ ਦੇਖੀ ਹੋਵੇਗੀ ਤੇ ਹੁਣ ਫੇਰ ਬਣਨੀ ਹੈ, ਕਈਆਂ ਨੇ ਉਹ ਦੇਖਣੀ ਹੈ, ਤੁਸੀਂ ਉਹ ਦੇਖ ਲਿਓ। ਉਹਦੇ ਵਿੱਚ ਇਹੀ ਕਿ ਉਹਦਾ ਜਿਹੜਾ ਪ੍ਰਾਹੁਣਾ ਪਿੰਗਲਾ ਸੀ, ਉਹਨੂੰ ਕਿਤੇ ਲੈ ਲੈ ਕੇ ਥਾਂ ਥਾਂ ਤੇ ਫਿਰਦੀ ਸੀ, ਹਨਾ। ਤੇ ਉਹ ਇੱਕ ਜਗ੍ਹਾ ਕੀ ਦੇਖਦਾ ਕਿ ਜਿਹੜੇ ਕਾਂ ਮਤਲਬ ਇੱਕ ਸਰੋਵਰ ਦੇ ਵਿੱਚ ਚੁੱਭੀ ਮਾਰਦੇ, ਚਿੱਟੇ ਬਣ ਕੇ ਬਾਹਰ ਨਿਕਲਦੇ, ਉਹ ਪਿੰਗਲਾ ਆਪਣਾ ਪਿੰਗਲਾਪਣ ਦੂਰ ਕਰਨ ਲਈ ਉਹਦੇ ਵਿੱਚ ਵੜਦਾ ਆ ਤੇ ਉਹ ਵੀ ਨਰੋਆ ਹੋ ਕੇ ਬਾਹਰ ਨਿਕਲ ਜਾਂਦਾ। ਹੁਣ ਤੁਸੀਂ ਦੇਖੋ ਕਿ ਗੁਰੂ ਰਾਮਦਾਸ ਸਾਹਿਬ ਜੀ ਦੀ ਸ਼ਖਸੀਅਤ ਨੂੰ ਢਾਹ ਲਾਈ ਗਈ ਹੈ, ਇਹੀ ਢਾਹ ਲਾਈ ਗਈ ਹੈ। ਇਹਦਾ ਮਤਲਬ ਇਹੀ ਹੋਇਆ ਨਾ, ਸਭ ਤੋਂ ਪਹਿਲਾਂ ਫਿਰ ਉਹ ਸਰੋਵਰ ਕਿਹਨੂੰ ਲੱਭਾ? ਪਿੰਗਲੇ ਨੂੰ।
ਤੇ ਫਿਰ ਗੁਰੂ ਰਾਮਦਾਸ ਸਾਹਿਬ ਜੀ ਦਾ ਸਥਾਨ ਕਿੱਦਾਂ ਹੋਇਆ ਉਹ? ਫਿਰ ਆਪਾਂ ਕਿੱਦਾਂ ਕਹਿੰਦੇ ਆ ਵੀ ਗੁਰੂ ਸਾਹਿਬ ਜੀ ਨੇ ਉਹ ਅੰਮ੍ਰਿਤਸਰ ਸ਼ਹਿਰ ਵਸਾਇਆ, ਫਿਰ ਗੁਰੂ ਸਾਹਿਬ ਜੀ ਨੇ ਆਪਣੇ ਹੱਥੀਂ ਉੱਥੇ ਸੇਵਾਵਾਂ ਕੀਤੀਆਂ, ਬਾਬਾ ਬੁੱਢਾ ਜੀ ਨੇ ਉੱਥੇ ਸੇਵਾਵਾਂ ਕੀਤੀਆਂ, ਆਪਾਂ ਕਿੱਦਾਂ ਮਾਣ ਨਾਲ ਕਹਿ ਸਕਦੇ ਹਾਂ, ਹਨਾ? ਫਿਰ ਉੱਥੇ ਵੱਡਾ ਵੱਡਾ ਲਿਖ ਕੇ ਲਾਉਣਾ ਚਾਹੀਦਾ ਵੀ ਇਹਦਾ ਸਭ ਤੋਂ ਪਹਿਲਾ ਸਰੋਵਰ BIBI RAJNI ਨੇ, ਉਹਦੇ ਪ੍ਰਾਹੁਣੇ ਨੇ ਲੱਭਿਆ ਸੀ। ਇਹ ਗੁਰੂ ਦੀ ਸ਼ਖਸੀਅਤ ਨੂੰ ਢਾਹ ਲਾਈ ਜਾਂਦੀ ਹੈ। ਇਹ ਬਿਪਰਵਾਦੀ ਪ੍ਰਚਾਰਕਾਂ ਵੱਲੋਂ, ਬਿਪਰਵਾਦੀ ਸੋਚ ਵਾਲਿਆਂ ਵੱਲੋਂ ਇਹੋ ਜਿਹੀਆਂ ਕਹਾਣੀਆਂ ਸਮੇਂ-ਸਮੇਂ ਤੇ ਘੜੀਆਂ ਜਾਂਦੀਆਂ ਨੇ ਤਾਂ ਜੋ ਲੋਕ ਸਿੱਖੀ ਤੋਂ ਦੂਰ ਰਹਿਣ। ਤੇ ਇਹਨੂੰ ਸਾਡੇ ਵੀ ਕਈ ਪ੍ਰਚਾਰਕ ਬੜੇ ਮਾਣ ਦੇ ਨਾਲ, ਬੜੇ ਮਤਲਬ ਸ਼ਾਨੋ ਸ਼ੌਕਤ ਦੇ ਨਾਲ ਸੁਣਾਉਂਦੇ ਨੇ। ਇਹਨੂੰ ਸੁਣਾਉਣਾ ਸ਼ਾਨੋ ਸ਼ੌਕਤ ਵਾਲੀ ਗੱਲ ਨਹੀਂ, ਗੁਰੂ ਦੀ ਸ਼ਖਸੀਅਤ ਨੂੰ ਢਾਹ ਲਾਉਣਾ ਵਾ। ਹੁਣ ਤੁਸੀਂ ਦੇਖੋ ਤੇ ਉਸ ਜਿਹੜਾ ਤਲਾਅ ਆ, ਸਰੋਵਰ ਆ, ਉਹਦੇ ਵਿੱਚ ਮਤਲਬ ਕਾਂ ਵੜਦਾ ਤੇ ਚਿੱਟਾ ਹੋ ਕੇ ਬਾਹਰ ਨਿਕਲਦਾ। ਸਭ ਤੋਂ ਪਹਿਲਾ ਸਵਾਲ, ਕੀ ਕਾਂ ਦਾ ਕਾਲਾ ਹੋਣਾ ਬਿਮਾਰੀ ਆ? ਜੇ ਮੰਨ ਲਓ ਜਿੰਨੇ ਵੀ ਇਸ ਸੰਸਾਰ ਦੇ ਵਿੱਚ ਕਾਂ ਨੇ, ਸਾਰੇ ਕਾਲੇ ਨੇ, ਹਨਾ? ਕੀ ਉਹ ਜਿੰਨੇ ਵੀ ਕਾਲੇ ਕਾਂ ਨੇ, ਉਹ ਕੀ ਬਿਮਾਰ ਨੇ? ਮਤਲਬ ਉਹਨਾਂ ਨੂੰ ਠੀਕ ਹੋਣ ਵਾਸਤੇ ਸਰੋਵਰ ਦੇ ਵਿੱਚ ਚੁੱਭੀ ਲਾਣੀ ਪਏਗੀ, ਠੀਕ ਫੇਰ ਹੀ ਉਹ ਠੀਕ ਹੋਣਗੇ। ਕੀ ਰੱਬ ਦਾ ਬਣਾਇਆ ਹੋਇਆ ਇੱਕ ਜੀਵ ਪੰਛੀ ਕਾਂ, ਉਹ ਬਿਮਾਰ? ਸਤਿਗੁਰੂ ਨੇ ਪੈਦਾ ਕੀਤਾ, ਵਾਹਿਗੁਰੂ ਨੇ ਇਹ ਸ੍ਰਿਸ਼ਟੀ ਰਚੀ ਆ, ਉਹਦੇ ਵਿੱਚ ਕਾਂ ਨੂੰ ਵੀ ਪੈਦਾ ਕੀਤਾ, ਤੇ ਕੀ ਕਾਂ ਨੂੰ ਬਿਮਾਰ ਹੀ ਪੈਦਾ ਕੀਤਾ? ਸਭ ਤੋਂ ਪਹਿਲਾ ਸਵਾਲ। ਦੂਸਰਾ ਸਵਾਲ, ਕਾਂ ਵੀ ਉਹੀ ਹੈ, ਸਰੋਵਰ ਵੀ ਉਹੀ ਹੈ, ਅੱਜ ਫਿਰ ਕਾਲੇ ਕਾਂ ਚਿੱਟੇ ਕਿਉਂ ਨਹੀਂ ਹੋ ਰਹੇ? ਅੱਜ ਕਿਉਂ ਨਹੀਂ ਹੋ ਰਹੇ? ਹੁਣ ਸਰੋਵਰ ਵੀ ਉਹੀ ਹੈ ਤੇ ਉੱਥੇ ਭਗਤ ਪੂਰਨ ਸਿੰਘ ਦਾ ਪਿੰਗਲਵਾੜਾ ਵੀ ਉਹੀ ਆ। ਫਿਰ ਸਵਾਲ ਹੋ ਜਾਂਦਾ ਨਾ, ਫਿਰ ਤਾਂ ਪਿੰਗਲਵਾੜੇ ਦੀ ਜ਼ਰੂਰਤ ਨਹੀਂ ਸੀ ਪੈਣੀ। ਜੇ ਇੱਕ ਪਿੰਗਲਾ ਠੀਕ ਹੋ ਸਕਦਾ, ਬਾਕੀ ਵੀ ਠੀਕ ਹੋ ਸਕਦੇ ਨੇ। ਚਲੋ ਮੰਨ ਲਓ ਸਮਾਂ ਪਿਆ ਕਰਕੇ ਤਰਕ ਦਿੱਤਾ ਜਾਂਦਾ ਕਿ ਬੰਦਿਆਂ ਦੀ ਸ਼ਰਧਾ ਘਟ ਗਈ, ਕੀ ਕਾਵਾਂ ਦੀ ਸ਼ਰਧਾ ਵੀ ਘਟ ਗਈ ਹੈ? ਕਾਵਾਂ ਦੀ ਸ਼ਰਧਾ 'ਚ ਵੀ ਫਰਕ ਪੈ ਗਿਆ, ਕਾਂ ਚਿੱਟੇ ਕਿਉਂ ਨਹੀਂ ਹੋ ਰਹੇ? ਕਿਤੇ ਸਾਨੂੰ ਸਿੱਖੀ ਤੋਂ ਬਹੁਤ ਦੂਰ ਕੀਤਾ ਜਾਂਦਾ, ਇਹੋ ਜਿਹੇ ਗਿਆਬੀ, ਚਮਤਕਾਰੀ, ਇਹੋ ਜਿਹੀ ਚੀਜ਼ਾਂ ਸੁਣਾ ਸੁਣਾ ਕਰਕੇ ਤੇ ਸਾਨੂੰ ਸਿੱਖੀ ਤੋਂ ਦੂਰ ਕੀਤਾ ਜਾਂਦਾ। ਇੱਕ ਨਾ ਫਰਮਾਨ ਸੁਣਾਇਆ ਜਾਂਦਾ, ਉਹ ਕਿਹੜਾ ਆ ਜੀ? ਉਹ ਕਹਿੰਦੇ ਆ ਵੀ ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਜਿਤ ਨਹਾਤੇ ਕਊਆ ਹੰਸ ਹੋਵੈ। ਮੇਰੇ ਕੋਲ ਫੋਨ ਆ, ਇਸ ਫੋਨ ਦੇ ਉੱਤੇ ਪ੍ਰੋਫੈਸਰ ਸਾਹਿਬ ਸਿੰਘ ਨੇ ਬਹੁਤ ਕਮਾਲ ਦੇ ਅਰਥ ਕੀਤੇ ਨੇ। ਆਪਾਂ ਇੱਕ ਅਰਥ ਪੜ੍ਹਾਂਗੇ, ਤੁਹਾਡੀ ਸਕਰੀਨ ਤੇ ਚੱਲ ਰਹੇ ਨੇ। ਹੇ ਭਰਾਵੋ, ਸਦਾ ਥਿਰ ਹਰੀ ਦਾ ਨਾਮ ਜਪਣ ਵਾਲਾ ਸਤਿਗੁਰ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦਾ ਸਰੋਵਰ ਹੈ। ਉਸ ਗੁਰੂ ਸਰੋਵਰ ਵਿੱਚ ਨਹਾਤਿਆਂ, ਆਤਮਿਕ ਚੁੱਭੀ ਲਾਇਆਂ, ਕਾਂ ਵੀ ਸਦਾ ਵਿਕਾਰਾਂ ਦੇ ਗੰਦ ਵਿੱਚ ਖੁਸ਼ ਰਹਿਣਾ ਮਨੁੱਖ ਵੀ ਹੰਸ ਬਣ ਜਾਂਦਾ ਹੈ, ਹਰ ਨਾਮ ਜੋਤੀ ਦਾ ਪ੍ਰੇਮੀ ਬਣ ਜਾਂਦਾ ਹੈ। ਅੰਮ੍ਰਿਤ ਸਰ, ਅੰਮ੍ਰਿਤ ਦਾ ਸਰ, ਅੰਮ੍ਰਿਤ ਦਾ ਸਰੋਵਰ। ਤੇ ਅੰਮ੍ਰਿਤ ਕੀ ਹੈ? ਅੰਮ੍ਰਿਤ ਹਰ ਹਰ ਨਾਮ ਹੈ, ਮੇਰੀ ਜਿੰਦੜੀਏ ਅੰਮ੍ਰਿਤ ਗੁਰਮਤਿ ਪਾਏ ਰਾਮ। ਗੁਰੂ ਦੀ ਮੱਤ, ਗੁਰੂ ਦਾ ਨਾਮ ਰੂਪੀ ਸਰੋਵਰ ਹੀ ਅੰਮ੍ਰਿਤ ਹੈ। ਤੇ ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ, ਹੋਰ ਦੂਸਰਾ ਕੋਈ ਅੰਮ੍ਰਿਤ ਨਹੀਂ ਹੈ। ਇਹ ਪ੍ਰੋਫੈਸਰ ਸਾਹਿਬ ਸਿੰਘ ਨੇ ਬਹੁਤ ਕਮਾਲ ਦੇ ਅਰਥ ਕੀਤੇ ਹੋਏ ਨੇ। ਇਹਦਾ ਸੰਬੰਧ ਬਾਹਰੀ ਸਰੀਰਕ ਦੇ ਨਾਲ ਨਹੀਂ, ਇਹਦਾ ਸੰਬੰਧ ਆਤਮਿਕ ਦੇ ਨਾਲ ਹੈ।
ਅੰਮ੍ਰਿਤ ਸਰ, ਅੰਮ੍ਰਿਤ ਦਾ ਸਰੋਵਰ, ਸਤਿਗੁਰ ਸਤਵਾਦੀ ਜਿਤ ਨਹਾਤੈ ਕਊਆ ਹੰਸ ਹੋਵੈ। ਕਾਂ ਬਿਰਤੀ ਵਾਲਾ ਮਨੁੱਖ ਜਿਹੜਾ ਸਦਾ ਗੰਦ ਦੇ ਵਿੱਚ ਰਹਿਣਾ ਚਾਹੁੰਦਾ, ਜਿਹੜਾ ਸਦਾ ਵਿਕਾਰਾਂ ਦੇ ਵਿੱਚ ਰਹਿਣਾ ਚਾਹੁੰਦਾ, ਜਦੋਂ ਨਾਮ ਰੂਪੀ ਸਰੋਵਰ ਦੇ ਵਿੱਚ ਚੁੱਭੀ ਮਾਰਦਾ ਤੇ ਉਹ ਹੰਸ ਹੋ ਜਾਂਦਾ। ਹੰਸ ਦਾ ਕੀ ਹੈ? ਹੰਸ ਦਾ ਸੁਭਾਅ ਹੈ ਮੋਤੀ ਚੁਗਣਾ, ਭਾਵ ਕਿ ਚੰਗੀਆਂ ਚੀਜ਼ਾਂ ਨੂੰ ਗ੍ਰਹਿਣ ਕਰਨਾ। ਸੋ ਇਹ ਕਈ ਕਦੇ ਕਦੇ ਨਾ, ਮੈਂ ਅੱਜ ਵੀ ਇਸ ਕਥਾ ਦੇ ਵਿੱਚ ਗੱਲ ਕਰ ਰਿਹਾ ਸੀ, ਕੱਲੀ ਕੱਲੀ ਪੰਕਤੀਆਂ ਨੂੰ ਆਧਾਰ ਬਣਾ ਕਰਕੇ ਨਾ ਸਾਡਾ ਉਹ ਬੇੜਾ ਗਰਕ ਕੀਤਾ ਜਾਂਦਾ। ਸਾਨੂੰ ਗੁਰਬਾਣੀ ਦਾ ਸਹਾਰਾ ਦੇ ਦੇ ਕਰਕੇ ਨਾ ਇਹੋ ਜਿਹੀ ਚੀਜ਼ਾਂ ਸੁਣਾਈਆਂ ਜਾਂਦੀਆਂ ਨੇ ਜੋ ਮਿਥਿਹਾਸਕ ਪਾਤਰ ਹੈ, ਜਿਹੜਾ ਸਿੱਖੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਠੀਕ ਹੈ ਜੀ। ਸੋ ਇਹੋ ਜਿਹੀਆਂ ਚੀਜ਼ਾਂ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ। ਇਹ ਬਿਪਰਵਾਦੀ ਸੋਚ ਵਾਲਿਆਂ ਨੇ ਸਾਡੇ ਉੱਤੇ ਇਹੋ ਜਿਹੀ ਚੀਜ਼ਾਂ ਮੜ੍ਹੀਆਂ ਹੋਈਆਂ ਨੇ। ਸੋ ਬੇਨਤੀ ਹੈ ਭਾਈ, ਇਹੋ ਜਿਹੀਆਂ ਫਿਲਮਾਂ ਦਾ ਬਾਈਕਾਟ ਕਰਨਾ ਚਾਹੀਦਾ ਵਾ। ਜੋ ਕਿ ਤੁਸੀਂ ਦੇਖੋ, ਉਹ ਲਿਖਿਆ BIBI RAJNI, ਥੱਲੇ ਲਿਖਿਆ ਦਾ ਕਊਆ ਹੰਸ ਹੋਵੈ, ਹੈ ਨਾ। ਗੁਰਬਾਣੀ ਦੀ ਪੰਕਤੀ ਬਕਾਇਦਾ ਵਰਤੀ ਗਈ ਹੈ, ਇਹਦੇ ਵਿੱਚ ਉਹਨਾਂ ਦਾ ਕਸੂਰ ਨਹੀਂ, ਸਾਡੇ ਵੱਡੇ ਵੱਡੇ ਪ੍ਰਚਾਰਕ ਵਰਤਦੇ ਨੇ। ਸੋ ਭਾਈ ਇਹੋ ਜਿਹੀਆਂ ਕਹਾਣੀਆਂ ਤੋਂ, ਤੁਸੀਂ ਕਹਾਣੀ ਬਣਾਉਣੀ ਹੈ ਬਣਾਓ, ਫਿਲਮ ਦਾ ਮਤਲਬ ਹੀ ਕਹਾਣੀ ਹੁੰਦਾ ਵਾ, ਜਿੰਨੇ ਮਰਜ਼ੀ ਬਣਾਓ, ਪਰ ਉਹਨੂੰ ਸਿੱਖੀ ਦੇ ਨਾਲ ਨਾ ਜੋੜੋ। ਤੁਸੀਂ BIBI RAJNI ਤੇ ਬਣਾਉਣੀ ਹੈ ਫਿਲਮ, 100 ਵਾਰ ਬਣਾਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। BIBI RAJNI ਛੱਡ ਕੇ ਹੋਰ ਕਈ ਬੀਬੀਆਂ ਤੇ ਫਿਲਮਾਂ ਬਣਾਓ ਭਾਈ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਇਤਿਹਾਸਕ ਪਾਤਰ ਬਹੁਤ ਨੇ। ਤੁਸੀਂ ਹੀਰ, ਸੱਸੀ, ਸਾਹਿਬਾਂ, ਪੁੰਨੂ, ਪਤਾ ਨਹੀਂ ਕੀ ਕਿੰਨੇ ਕਿੰਨੀਆਂ ਹੋਰ ਕਈ ਫਿਲਮਾਂ ਬਣਾਈਆਂ ਨੇ, ਹੀਰ ਰਾਂਝਾ ਹੋ ਗਿਆ, ਪਤਾ ਨਹੀਂ ਕਿੰਨਾ ਕੁ ਉਹ ਬਣਾਈ ਜਾਂਦੇ ਹੋ। BIBI RAJNI ਵੀ ਬਣਾ ਲਓ, ਪਰ ਇਹਨੂੰ ਸਿੱਖੀ ਦੇ ਨਾਲ ਨਾ ਜੋੜੋ। ਬਣਾਈ ਜਾ BIBI RAJNI ਤੇ 100 ਵਾਰ ਫਿਲਮ ਬਣਾਓ, ਪਰ ਸਿੱਖੀ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ। ਮੈਂ ਸੰਗਤ ਨੂੰ ਇਹੀ ਸੁਚੇਤ ਕਰਨਾ ਚਾਹੁੰਦਾ, ਇਹ ਬਿਲਕੁਲ ਕਾਲਪਨਿਕ ਕਹਾਣੀ ਹੈ, ਮਿਥਿਹਾਸਕ ਹੈ, ਬਣਾਈ ਹੋਈ ਸਟੋਰੀ ਹੈ ਤੇ ਸਟੋਰੀਆਂ ਦਾ ਸੰਬੰਧ ਗੁਰਮਤਿ ਦੇ ਨਾਲ ਨਹੀਂ ਹੁੰਦਾ। ਸਾਡਾ ਬਹੁਤ ਅਣਮੁੱਲਾ ਤੇ ਵੱਡਾ ਇਤਿਹਾਸ ਹੈ, ਸਾਨੂੰ ਇਤਿਹਾਸ ਦੇ ਨਾਲ ਜੁੜਨ ਦੀ ਜ਼ਰੂਰਤ ਹੈ। ਸਾਡਾ ਇਤਿਹਾਸ ਪੜ੍ਹੋ। BIBI RAJNI ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡੇ ਵਿੱਚ ਹੋਰ ਕਈ ਬੀਬੀਆਂ ਬਹੁਤ ਹੋਈਆਂ ਨੇ, ਬੀਬੀ ਵੀਰੋ ਜੀ ਹੋਈ ਨੇ, ਮਾਤਾ ਭਾਗ ਕੌਰ ਜੀ ਹੋਏ ਨੇ, ਹੋਰ ਕਈ ਸਿੱਖ ਸ਼ਖਸੀਅਤਾਂ। ਬੀਬੀ ਗੁਰਸ਼ਰਨ ਕੌਰ ਨੂੰ ਯਾਦ ਕਰਿਆ ਕਰੋ, ਬੀਬੀ ਵੀਰੋ ਜੀ ਨੂੰ ਯਾਦ ਕਰਿਆ, ਮਾਤਾ ਭਾਨੀ ਨੂੰ ਯਾਦ ਕਰਿਆ ਕਰੋ। ਹੋਰ ਕਈ ਮਾਤਾਵਾਂ ਨੇ ਸਾਡੇ ਸਿੱਖ ਇਤਿਹਾਸ ਦੇ ਵਿੱਚ, ਉਹਨਾਂ ਨੂੰ ਯਾਦ ਕਰੋ। ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਸਵਾ ਸਵਾ ਮਣ ਚੱਕੀ ਪੀਹਣ ਵਾਲੀਆਂ ਸਾਡੀਆਂ ਮਾਵਾਂ, ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਛੋਟੇ ਛੋਟੇ ਟੋਟੇ ਕਰਾ ਕਰਕੇ ਆਪਣੇ ਗਲਾਂ ਦੇ ਵਿੱਚ ਪਵਾਏ, ਇਹ ਗੱਲ ਕਿ ਚਾਰ ਪਹਿਰ ਦਿਨ ਸੁੱਖਾਂ ਦਾ ਬਤੀਤ ਹੋਇਆ, ਚਾਰ ਪਹਿਰ ਰੈਣ ਆਈ ਹੈ, ਆਪ ਜੀਆਂ ਦੇ ਭਾਣੇ ਅੰਦਰ ਬਤੀਤ ਹੋਵੇ, ਉਹਨਾਂ ਮਾਵਾਂ ਨੂੰ ਯਾਦ ਕਰਿਆ ਕਰੋ। ਇਸ ਮਿਥਿਹਾਸਕ ਪਾਤਰਾਂ ਤੋਂ ਆਪਾਂ ਕੁਛ ਨਹੀਂ ਲੈਣਾ। ਬੇਨਤੀ ਹੈ ਭਾਈ, ਇਹੋ ਜਿਹੀ ਫਿਲਮਾਂ ਦਾ ਬਾਈਕਾਟ ਕਰੋ ਤੇ ਜੇ ਕਹਿਣਾ ਤੁਸੀਂ ਬਣਾਉਣੀ ਹੈ ਤਾਂ ਭਾਈ ਇਹਦਾ ਸਿੱਖੀ ਦੇ ਨਾਲ ਕੋਈ ਲਿੰਕ ਨਾ ਰੱਖੋ। ਇਹ ਥੱਲੇ ਗੁਰਬਾਣੀ ਦੇ ਪੰਕਤੀਆਂ ਲਾਉਣੀਆਂ ਬੰਦ ਕਰੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।